ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ kaur, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ surinder dalla ਜੀ। ਬਹੁਤ ਬਹੁਤ ਸਵਾਗਤ ਹੈ dalla ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਸੋ dalla ਜੀ, ਅਸੀਂ ਦੇਖ ਰਹੇ ਹਾਂ ਕਿ ਜਿਵੇਂ ਵੀਹ ਸੌ ਚੌਵੀ ਦੀ ਸ਼ੁਰੂਆਤ ਹੋ ਚੁੱਕੀ ਹੈ, ਉਸ ਤੋਂ ਬਾਅਦ ਕਈ ਤਰ੍ਹਾਂ ਦੇ ਸਿਆਸੀ ਫੇਰ ਬਦਲ ਤਾਂ ਦੇਖਣ ਨੂੰ ਮਿਲ ਹੀ ਰਹੇ ਨੇ, ਪਰ ਮੈਂ ਜ਼ਰੂਰ ਚਾਹੂੰਗੀ ਮੌਜੂਦਾ ਸਮੇਂ ਦੇ ਵਿੱਚ ਕਿਹੜੇ ਖਾਸ ਮੁੱਦੇ ਨੇ ਜਿਨ੍ਹਾਂ ਦੇ ਉੱਪਰ ਅੱਜ ਪ੍ਰੋਗਰਾਮ ਦੇ ਵਿੱਚ ਆਪਾਂ ਚਰਚਾ ਕਰਾਂਗੇ, ਕਿਹੜੀਆਂ ਖਾਸ ਖਬਰਾਂ ਨੇ, ਜ਼ਰੂਰ ਇੱਕ ਇੱਕ ਕਰਕੇ ਸਾਰੀਆਂ ਖਬਰਾਂ ਦੇ ਉੱਪਰ ਪੂਰੀ ਜਾਣਕਾਰੀ ਤੇ ਤੁਹਾਡਾ ਐਨਾਲਿਸਿਸ ਦਰਸ਼ਕਾਂ ਨਾਲ ਸਾਂਝਾ ਕਰਿਓ।
ਹਰਜੋਤ ਜੀ, ਕੱਲ ਲਗਭਗ ਇੱਕ ਵਜੇ ਦੇ ਕਰੀਬ ਇਹ meeting ਖਤਮ ਹੋਈ ਹੈ ਔਰ ਇੱਕ ਸਵਾ ਇੱਕ ਵਜੇ ਦੇ ਕਰੀਬ ਰਾਤ ਇਹ meeting ਖਤਮ ਹੋਈ ਹੈ। ਔਰ ਉਸ ਤੋਂ ਬਾਅਦ ਮੈਂ ਗੱਲ ਸੁਣੀ punjab ਦੇ ਮੁੱਖ ਮੰਤਰੀ ਦੀ, ਪੂਰੀ ਗੱਲ ਸੁਣੀ ਮੈਂ ਪਿਊਸ਼ ਗੋਇਲ ਜਿਹੜੇ ਕੇਂਦਰੀ ਖੇਤੀਬਾੜੀ ਮੰਤਰੀ ਹੈ। ਔਰ ਮੇਰਾ ਇਹ ਮੰਨਣਾ ਹੈ ਕਿ ਹੁਣ ਤੱਕ ਦੇ ਕਿਸਾਨ ਅੰਦੋਲਨ ਦਾ ਹੁਣ ਤੱਕ ਦੇ ਕਿਸਾਨ ਅੰਦੋਲਨ ਦਾ ਅਗਰ ਅਸੀਂ ਨਿਚੋੜ ਕੱਢੀਏ ਤੇ ਕੱਲ ਰਾਤ ਇੱਕ ਬਹੁਤ ਚੰਗਾ ਪ੍ਰਸਤਾਵ ਆਖਰਕਾਰ ਸਾਹਮਣੇ ਆਇਆ। ਇਸ ਪ੍ਰਸਤਾਵ ਦੇ ਵਿੱਚ ਭਾਰਤ ਸਰਕਾਰ ਦੇ ਅਧਿਕਾਰੀਆਂ ਦੀ ਇਨਪੁਟ ਸੀ, ਭਾਰਤ ਸਰਕਾਰ ਦੇ ਯਤਨ ਸੀ, punjab ਦੇ ਮੁੱਖ ਮੰਤਰੀ ਭਗਵੰਤ ਮਾਨ ਔਰ punjab ਦੇ ਅਫਸਰਾਂ ਦੇ ਵੀ ਸੁਝਾਅ ਇਹਦੇ ਵਿੱਚ ਸ਼ਾਮਲ ਸੀ ਔਰ ਸਾਡੇ ਕਿਸਾਨਾਂ ਦੇ ਸੁਝਾਅ ਵੀ ਇਹਦੇ ਵਿੱਚ ਸ਼ਾਮਲ ਸੀ। ਸੋ ਮੇਰਾ ਇਹ ਮੰਨਣਾ ਹੈ ਕਿ punjab ਦੇ ਕਿਸਾਨਾਂ ਨੇ ਇੱਕ ਬਹੁਤ ਵੱਡੀ ਸ਼ੁਰੂਆਤੀ ਜਿੱਤ ਹਾਸਲ ਕੀਤੀ ਹੈ। ਸ਼ੁਰੂਆਤੀ ਜਿੱਤ, ਮੁਕੰਮਲ ਜਿੱਤ ਨੂੰ ਹਜੇ ਬਹੁਤ ਵਕਤ ਲੱਗੂਗਾ ਕਿਉਂਕਿ ਖੇਤੀ ਇੱਕ ਬਹੁਤ ਵੱਡਾ ਵਿਸ਼ਾ ਹੈ ਔਰ ਸਾਡਾ ਮੁਲਕ ਖੇਤੀ ਆਧਾਰਿਤ ਮੁਲਕ ਹੈ। ਸਾਡੀ ਆਰਥਿਕਤਾ ਦਾ ਵੱਡਾ ਹਿੱਸਾ, ਲਗਭਗ ਅੱਸੀ ਪਰਸੈਂਟ ਹਿੱਸਾ punjab ਦੀ ਆਰਥਿਕਤਾ ਦਾ ਖੇਤੀਬਾੜੀ ਤੇ ਹੈ, ਹਰਿਆਣੇ ਦੀ ਆਰਥਿਕਤਾ ਦਾ ਖੇਤੀਬਾੜੀ ਤੇ ਹੈ। ਸੋ ਸਾਡੇ ਮੁਲਕ ਦੀ ਆਰਥਿਕਤਾ ਦਾ ਵੀ ਵੱਡਾ ਹਿੱਸਾ ਖੇਤੀਬਾੜੀ ਤੇ ਹੈ। ਇਸ ਹਿਸਾਬ ਦੇ ਨਾਲ ਜਿਹੜਾ ਕੱਲ ਰਾਤ ਪ੍ਰਸਤਾਵ ਬਣਿਆ, ਜਿਹੜਾ ਸਮਝੌਤਾ ਬਣਨ ਦੀ ਦਿਸ਼ਾ 'ਚ ਕੱਲ ਗੱਲ ਵਧੀ, ਕਿਹੜੇ ਵੱਡੇ ਫੈਸਲੇ ਹੋਏ, ਸਭ ਤੋਂ ਪਹਿਲਾਂ ਤਾਂ ਮੈਂ ਇਹ ਦੱਸ ਦਵਾਂ ਕਿ ਇਤਿਹਾਸਿਕ ਜਿੱਤ ਵੱਲ ਕਿਸਾਨ ਅੰਦੋਲਨ ਵਧਣ ਲੱਗ ਗਿਆ। ਪਹਿਲਾਂ ਤਾਂ ਮੈਂ ਇਹ ਗੱਲ ਕਰੂੰਗਾ, ਕਿਸਾਨ ਮਜ਼ਦੂਰ ਜਥੇਬੰਦੀ ਜਿਹੜੇ ਜਿਹੜੇ ਡੱਲੇਵਾਲ ਸਾਹਿਬ ਔਰ ਪੰਧੇਰ ਸਾਹਿਬ, ਇਹਨਾਂ ਦੋਨਾਂ ਲੀਡਰਾਂ ਨੇ ਜਿਹੜਾ ਇਹ ਹੁਣ ਮੋਰਚਾ ਲਾਇਆ ਹੈ, ਇਸ ਮੋਰਚੇ ਦੀ ਵੀ ਸ਼ੁਰੂਆਤੀ ਜਿੱਤ ਵੱਡੀ ਹੋਈ ਹੈ। ਹੁਣ ਇਹਦੇ ਚ ਫੈਸਲਾ ਕੀ ਹੋਇਆ? ਦੇਖੋ, ਪ੍ਰਸਤਾਵ ਇਹ ਸਾਹਮਣੇ ਆਇਆ ਹੈ ਕਿ ਐਮਐਸਪੀ ਕੁਝ ਫਸਲਾਂ ਤੇ ਕੇਂਦਰ ਦੇਣ ਨੂੰ ਤਿਆਰ ਹੈ। ਹੁਣ ਕਿਸਾਨਾਂ ਨੇ ਫੈਸਲਾ ਕਰਨਾ। ਦਾਲ ਫਸਲਾਂ ਨੇ, ਇਹਦੇ ਵਿੱਚ ਅਰਹਰ ਦੀ ਦਾਲ ਹੈ, ਇਹਦੇ ਚ ਮੱਕੀ ਹੈ, ਇਹਦੇ ਵਿੱਚ ਉੜਦ ਹੈ, ਇਹਦੇ ਵਿੱਚ ਤੂੜ ਦਾਲ ਹੈ, ਕਿਉਂਕਿ ਹਿੰਦੀ ਦੇ ਸ਼ਬਦ ਵਰਤੇ ਜਾ ਰਹੇ ਸੀ, ਹੁਣ ਕਈ ਦਾਲਾਂ ਜਿਹੜੀਆਂ ਨੇ ਸਾਡੇ ਪੰਜਾਬੀ ਬੜੀ ਚੰਗੀ ਤਰ੍ਹਾਂ ਸਮਝਦੇ ਨੇ, ਔਰ ਕਪਾਹ ਹੈ। ਪਹਿਲਾਂ ਤਾਂ ਮੈਂ ਦਾਲ ਫਸਲਾਂ ਦੀ ਗੱਲ ਕਰੂੰ, ਜਿਹਦੇ ਵਿੱਚ ਉੜਦ, ਮੱਕੀ, ਮਸੂਰ ਦਾਲ ਹੈ, ਇਹ ਕਈ ਦਾਲਾਂ ਨੇ। ਹੁਣ ਇਹ ਪ੍ਰਸਤਾਵ ਹੈ ਕਿ ਅਗਰ ਪੰਜਾਬ ਦੇ ਕਿਸਾਨ, ਕਿਉਂਕਿ ਦੇਖੋ ਕਣਕ ਝੋਨੇ ਤੋਂ ਕਿਸਾਨ ਬਾਹਰ ਆਉਣਾ ਵੀ ਚਾਹੁੰਦੇ ਨੇ, ਉਹ ਠੀਕ ਹੈ ਕਣਕ ਝੋਨੇ 'ਚ ਪ੍ਰੋਫਿਟ ਜ਼ਿਆਦਾ ਹੈ, ਪਰ ਅਗਰ ਐਮਐਸਪੀ ਮਿਲੇਗੀ ਤੇ ਫਿਰ ਇਹ ਵਿਚਾਰਿਆ ਜਾਊਗਾ ਕਿ ਐਮਐਸਪੀ ਮਿਲਣ ਤੋਂ ਬਾਅਦ ਸਥਿਤੀ ਕੀ ਬਣਦੀ ਹੈ, ਕਿ ਦਾਲ ਫਸਲਾਂ ਦੇ ਜ਼ਰੀਏ ਅਗਰ ਸਾਨੂੰ ਐਮਐਸਪੀ ਮਿਲਦੀ ਹੈ ਤੇ ਕੀ ਕਿਸਾਨ ਘਾਟੇ 'ਚ ਤਾਂ ਨਹੀਂ ਰਹਿੰਦਾ। ਇਹ ਆਉਣ ਵਾਲਾ ਵਿਸ਼ਾ, ਪਰ ਜਿਹੜਾ ਪ੍ਰਸਤਾਵ ਹੈ ਇਹਨੂੰ ਅਸੀਂ ਸਮਝਣ ਦੀ, ਮੈਂ ਸਮਝਾਉਣ ਦੀ ਕੋਸ਼ਿਸ਼ ਕਰਦਾ। ਪ੍ਰਸਤਾਵ ਇਹ ਹੈ ਵੀ ਇਹ ਜਿਹੜੀਆਂ ਦਾਲ ਫਸਲਾਂ ਨੇ, ਜਿਹੜਾ ਜਿਹੜਾ ਪੰਜਾਬ ਦਾ ਕਿਸਾਨ ਇਹ ਦਾਲ ਫਸਲਾਂ ਪੈਦਾ ਕਰੇਗਾ, ਕੇਂਦਰ ਦੀ ਸਰਕਾਰ ਐਮਐਸਪੀ ਦੇਗੀ ਔਰ ਪੰਜ ਸਾਲ ਦੀ ਲੀਗਲ ਗਾਰੰਟੀ, ਪੰਜ ਸਾਲ ਕੇਂਦਰ ਸਰਕਾਰ ਦੀਆਂ ਸਾਡੀਆਂ ਦੋ ਵੱਡੀਆਂ ਏਜੰਸੀਆਂ ਕੋਆਪਰੇਟਿਵ ਦੀਆਂ, ਐਨਸੀਸੀਐਫ ਔਰ ਨੈਫੈਡ, ਸਾਡੇ ਪੰਜਾਬ ਦੇ ਕਿਸਾਨ ਅਸੀਂ ਸਾਰੇ ਜਾਣਦੇ ਹਾਂ। ਸੋ ਇਹਨਾਂ ਦਾਲ ਫਸਲਾਂ ਲਈ ਪੰਜ ਸਾਲ ਐਨਸੀਸੀਐਫ ਔਰ ਨੈਫੈਡ ਕਿਸਾਨਾਂ ਦੀ ਖਰੀਦ ਕਰੇਗੀ, ਲੀਗਲ ਕੀਮਤ ਮਿਲੂਗੀ, ਐਮਐਸਪੀ ਤੇ ਚੱਕੀਆਂ ਜਾਣਗੀਆਂ ਮਿਨੀਮਮ ਸਪੋਰਟ ਪ੍ਰਾਈਸ ਤੇ, ਔਰ ਪੰਜ ਸਾਲ ਚੱਕੀਆਂ ਜਾਣਗੀਆਂ। ਔਰ ਇਹ ਇੱਕ ਬਹੁਤ ਵੱਡਾ ਪ੍ਰਸਤਾਵ ਹੈ। ਇਹਦੇ ਨਾਲ ਨਾਲ ਕਪਾਹ, ਪੰਜਾਬ ਦੇ ਕਿਸਾਨ ਜਿੰਨੀ ਮਰਜ਼ੀ ਕਪਾਹ ਬੀਜ ਲੈਣ, ਕਪਾਹ ਦੀ ਪੈਦਾਵਾਰ ਐਮਐਸਪੀ ਤੇ ਚੱਕੀ ਜਾਊਗੀ। ਚਿੱਟਾ ਸੋਨਾ ਜਿਹਨੂੰ ਅਸੀਂ ਕਹਿੰਦੇ ਹਾਂ, ਜਿਹੜੀ ਤਰ੍ਹਾਂ ਤਰ੍ਹਾਂ ਦੇ, ਹਾਲਾਂਕਿ ਹਾਈਬ੍ਰਿਡ ਵੀ ਆਈ ਪਿਛਲੇ ਸਮਿਆਂ ਦੇ ਵਿੱਚ, ਹਾਈਬ੍ਰਿਡ ਕਾਟਨ ਵੀ ਆ ਗਈ। So cotton corporation of India legal agreement ਕਰੇਗੀ ਸਾਡੇ ਪੰਜਾਬ ਦੇ ਕਿਸਾਨਾਂ ਨਾਲ, ਔਰ ਕਪਾਹ ਦੀ ਇੱਕ ਇੱਕ ਛਟੀ, ਇੱਕ ਇੱਕ ਫੁੱਲ ਕਪਾਹ ਦਾ ਉਹ ਕਾਨੂੰਨੀ ਤੌਰ ਤੇ ਐਮਐਸਪੀ ਤੇ ਚੱਕਿਆ ਜਾਏਗਾ। ਇਹ ਪ੍ਰਸਤਾਵ ਹੈ ਕੇਂਦਰ ਸਰਕਾਰ ਦਾ, ਪੰਜਾਬ ਸਰਕਾਰ ਦੇ ਅਧਿਕਾਰੀਆਂ ਦਾ, ਕੇਂਦਰ ਦੇ ਅਧਿਕਾਰੀਆਂ ਦਾ ਤੇ ਕਿਸਾਨਾਂ ਦੀ ਗੱਲਬਾਤ ਚੋਂ ਨਿਕਲਿਆ। ਹੁਣ ਕਿਸਾਨਾਂ ਨੇ ਇਹਦੇ ਤੇ ਆਖਰੀ ਫੈਸਲਾ ਕਰਨਾ ਹੈ ਵੀ ਕੀ ਕਿਸਾਨਾਂ ਨੂੰ ਇਹ ਮਨਜ਼ੂਰ ਹੈ ਕਿ ਜਿਹੜੀਆਂ ਕੁਝ ਦਾਲਾਂ ਜਿਹੜੀਆਂ ਪੰਜਾਬ ਚ ਉੱਗਣਗੀਆਂ ਤੇ ਕਾਟਨ, ਸ਼ੁਰੂਆਤੀ ਤੌਰ ਤੇ ਕੀ ਪੰਜਾਬ ਦੇ ਕਿਸਾਨ ਇਹਦੇ ਨਾਲ ਅੱਗੇ ਵਧਣ ਨੂੰ ਤਿਆਰ ਹੈ? ਹੋ ਸਕਦਾ ਜਿਵੇਂ ਜਿਵੇਂ ਗੱਲ ਅੱਗੇ ਵਧੇ ਨਰਮਾ ਵੀ ਵਿੱਚ ਆ ਜੇ, ਜਿਵੇਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਆਸ ਜਤਾਈ ਹੈ ਕਿ ਅਗਰ ਨਰਮਾ, ਕਪਾਹ, ਮੱਕੀ, ਅਰਹਰ, ਮਸੂਰ ਦੀ ਦਾਲ, ਦਾਲਾਂ ਇਹ ਸਾਰੇ ਇਕੱਠੇ ਹੋ ਜਾਣ ਇਸ ਪ੍ਰਸਤਾਵ 'ਚ ਤੇ ਬਹੁਤ ਫਾਇਦਾ ਪੰਜਾਬ ਦੇ ਕਿਸਾਨਾਂ ਦਾ ਹੋ ਸਕਦਾ, ਪਰ ਫੈਸਲਾ ਕਿਸਾਨ ਜਥੇਬੰਦੀਆਂ ਨੇ ਕਰਨਾ ਹੈ। ਸੋ ਅੱਜ ਤੱਕ ਦਾ ਸਮਾਂ ਕਿਸਾਨ ਜਥੇਬੰਦੀਆਂ ਕੋਲੇ, ਕਿਸਾਨ ਜਥੇਬੰਦੀਆਂ ਦੇ ਲੀਡਰ ਅੱਜ ਆਪਸ 'ਚ ਸਲਾਹ ਮਸ਼ਵਰਾ ਕਰਕੇ ਗੱਲ ਕੇਂਦਰ ਦੀ ਮੰਤਰੀਆਂ ਤੱਕ ਪੰਜਾਬ ਸਰਕਾਰ ਦੇ ਜ਼ਰੀਏ ਔਰ ਮੁੱਖ ਮੰਤਰੀ ਭਗਵੰਤ ਮਾਨ ਦੇ ਜ਼ਰੀਏ ਸੁਨੇਹਾ ਭੇਜਣਗੀਆਂ ਅੱਜ ਕਿਸਾਨ ਜਥੇਬੰਦੀਆਂ। ਅਗਰ ਕਿਸਾਨ ਜਥੇਬੰਦੀਆਂ ਨੂੰ ਇਹ ਪ੍ਰਸਤਾਵ ਮਨਜ਼ੂਰ ਹੈ ਤੇ ਇਹ ਇੱਕ ਵੱਡਾ ਕਦਮ ਹੋ ਸਕਦਾ। ਦੇਖੋ, ਸ਼ੁਰੂਆਤੀ ਤੌਰ ਤੇ ਮੇਰੀ ਨਜ਼ਰ 'ਚ ਇਹ ਪ੍ਰਸਤਾਵ ਚੰਗਾ ਹੈ, ਪਰ ਗੱਲ ਕਿਸਾਨਾਂ ਦੀ ਹੈ ਕਿ ਸਾਡੇ ਕਿਸਾਨਾਂ ਨੂੰ ਇਹ ਪ੍ਰਸਤਾਵ ਪਸੰਦ ਆਉਂਦਾ। ਔਰ ਮੇਰਾ ਇਹ ਮੰਨਣਾ ਹੈ ਕਿ ਪਿਛਲੇ ਦਸ ਸਾਲਾਂ ਤੋਂ, ਜਦੋਂ ਤੋਂ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ ਜਾਂ ਉਸ ਤੋਂ ਪਹਿਲਾਂ congress ਦੀ ਸਰਕਾਰ ਹੈ, ਪੰਜਾਬ ਦੇ ਕਿਸਾਨਾਂ ਦੇ ਲਈ ਅਗਰ ਕਣਕ ਝੋਨੇ ਚੋਂ ਬਾਹਰ ਨਿਕਲਣ ਦਾ ਕੋਈ ਮੌਕਾ ਹੈ ਤੇ ਇਹ ਮੌਕਾ ਹੈ ਜਿੱਥੇ ਸਾਨੂੰ ਦਾਲਾਂ ਦੀ, ਕਪਾਹ ਦੀ ਐਮਐਸਪੀ ਪੰਜ ਸਾਲ ਲਈ ਗਰੰਟੀ ਤਿਆਰ ਖੜੀ ਹੈ। ਕੇਂਦਰ ਦੀਆਂ ਏਜੰਸੀਆਂ ਤਿਆਰ ਹੈ, ਸਿੱਧਾ ਖਾਤਿਆਂ 'ਚ ਪੈਸਾ ਆਊਗਾ ਤੇ ਫਸਲ ਚੱਕਣੀ ਹੈ ਸਰਕਾਰੀ ਏਜੰਸੀਆਂ ਨੇ, ਇੱਕ ਇੱਕ ਦਾਣਾ ਸਾਡੀਆਂ ਦਾਲਾਂ ਦਾ ਚੱਕਿਆ ਜਾਣਾ ਹੈ। ਹੁਣ ਅੱਜ ਕਿਸਾਨਾਂ ਨੇ ਦੇਖੋ ਇਹ ਪ੍ਰਸਤਾਵ ਹੈ, ਹੁਣ ਇਹਦੇ 'ਚ ਕਮੀਆਂ ਕੀ ਨੇ, ਕੀ ਸਾਰੀਆਂ ਦਾਲਾਂ ਸਾਡੇ ਹੋ ਸਕਣਗੀਆਂ, ਕੀ ਕਿਸਾਨ ਕਣਕ ਝੋਨਾ ਛੱਡਣ ਨੂੰ ਤਿਆਰ ਹੋਣਗੇ, ਕੀ ਕਣਕ ਝੋਨੇ ਜਿੰਨਾ ਉਹਨਾਂ ਨੂੰ ਮੁਨਾਫਾ ਮਿਲੇਗਾ ਐਮਐਸਪੀ ਅਗਰ ਮਿਲੇਗਾ ਦਾਲਾਂ ਤੇ ਔਰ ਕਪਾਹ ਤੇ, ਇਹ ਵੀ ਨਿਰਭਰ ਕਰਦਾ। ਸੋ ਇਹਦੇ ਲਈ ਅੱਜ ਕਿਸਾਨ ਜਥੇਬੰਦੀਆਂ ਫੈਸਲਾ ਕਰਨਗੀਆਂ ਹਰਜੋਤ ਜੀ, ਔਰ ਅੱਜ ਕਿਸਾਨ ਜਥੇਬੰਦੀਆਂ ਦਾ ਕੀ ਫੈਸਲਾ ਹੁੰਦਾ ਉਸ ਤੋਂ ਬਾਅਦ ਅੱਗ ਗੱਲ ਹੈ ਜਿਹੜੀ ਉਹ ਅੱਗੇ ਵਧੇਗੀ। ਪਰ ਮੇਰੀ ਨਜ਼ਰ 'ਚ ਕਿਸਾਨਾਂ ਦੀ ਸ਼ੁਰੂਆਤੀ ਜਿੱਤ ਹੈ। ਆਉਣ ਵਾਲੇ ਸਮੇਂ 'ਚ ਇਸ ਤਰ੍ਹਾਂ ਦੀਆਂ ਵਿਵਸਥਾ ਹੋਰ ਫਸਲਾਂ ਦੇ ਉੱਤੇ ਵੀ ਲਾਗੂ ਹੋ ਸਕਦੀਆਂ ਨੇ ਔਰ ਇਸ ਫੈਸਲੇ ਨਾਲ ਪੰਜਾਬ ਅਤੇ ਹਰਿਆਣਾ ਦੀ ਜਿਹੜੀ ਕਿਸਾਨੀ ਹੈ ਉਹ ਪਹਿਲਾਂ ਨਾਲੋਂ ਤਕੜੀ ਹੋ ਸਕਦੀ ਹੈ। ਪਰ ਕਣਕ ਝੋਨੇ ਤੇ ਪੰਜ ਸਾਲ ਦੀ ਜਿਹੜੀ, ਦੇਖੋ ਕਣਕ ਝੋਨੇ ਦੀ ਜਦੋਂ ਗੱਲ ਕਰਦੇ ਹਾਂ ਉਹ ਪਹਿਲਾਂ ਹੀ ਪੰਜਾਬ 'ਚ ਐਮਐਸਪੀ ਤੇ ਸਰਕਾਰ ਚੱਕਦੀ ਹੈ। ਹਾਂ, ਜਿੱਥੋਂ ਤੱਕ ਗੱਲ ਰਹਿ ਗਈ ਕਿ ਕਿਸਾਨਾਂ ਦਾ ਹੁਣ ਕੀ ਰੁਖ ਹੈ ਜਾਂ ਕਿਸਾਨਾਂ ਦੀ ਮੰਗ ਸੀ ਕਿ ਐਮਐਸਪੀ ਦਾ ਕਾਨੂੰਨ ਬਣੇ, ਹਰ ਫਸਲ ਐਮਐਸਪੀ ਦੇ ਦਾਇਰੇ 'ਚ ਆਵੇ, ਮੈਨੂੰ ਲੱਗਦਾ ਉਹ ਇੱਕ ਲੰਮੀ ਗੱਲਬਾਤ ਤੋਂ ਬਾਅਦ ਉਸ ਦਿਸ਼ਾ ਦੇ ਵਿੱਚ ਸਰਕਾਰਾਂ ਅੱਗੇ ਵਧਣਗੀਆਂ ਹਾਲ ਦੀ ਘੜੀ। ਪਰ ਪਿਊਸ਼ ਗੋਇਲ ਜਿਹੜੇ ਕੇਂਦਰੀ ਮੰਤਰੀ ਸੀ, ਉਹਨਾਂ ਨੇ ਬੜੇ ਪ੍ਰਭਾਵਸ਼ਾਲੀ ਢੰਗ ਦੇ ਨਾਲ ਆਪਣੇ ਤਰਕ ਪੇਸ਼ ਕੀਤੇ। ਉਹਨਾਂ ਨੇ ਇਹ ਵੀ ਜ਼ਿਕਰ ਕੀਤਾ ਕਿ ਦੋ ਲੱਖ ਅੱਸੀ ਹਜ਼ਾਰ ਕਰੋੜ, ਗਿਆਰਾਂ ਕਰੋੜ ਤੋਂ ਜ਼ਿਆਦਾ ਕਿਸਾਨਾਂ ਦੇ ਖਾਤਿਆਂ 'ਚ ਹੁਣ ਤੱਕ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਪਾ ਚੁੱਕੀ ਹੈ ਔਰ ਐਮਐਸਪੀ ਤੇ ਪਿਛਲੇ ਦਸ ਸਾਲਾਂ 'ਚ ਅਠਾਰਾਂ ਲੱਖ ਕਰੋੜ ਤੋਂ ਜ਼ਿਆਦਾ, ਅਠਾਰਾਂ ਲੱਖ ਕਰੋੜ ਤੋਂ ਜ਼ਿਆਦਾ ਖਰਚ ਚੁੱਕੀ ਹੈ ਕੇਂਦਰ ਸਰਕਾਰ ਕਣਕ ਝੋਨੇ ਦੀ ਐਮਐਸਪੀ ਦੇ ਲਈ। ਸੋ ਉਹਨਾਂ ਨੇ ਇਹ ਵੀ ਕਿਹਾ ਕਿ ਕਣਕ ਝੋਨੇ ਦੀ ਐਮਐਸਪੀ ਉਸੇ ਤਰ੍ਹਾਂ ਜਾਰੀ ਰਹੇਗੀ। ਸੋ ਅੱਜ ਕਿਸਾਨਾਂ ਦਾ ਜੋ ਫੈਸਲਾ ਹੁੰਦਾ ਹੈ ਉਹ ਤੋਂ ਬਾਅਦ ਗੱਲ ਅੱਗੇ ਵਧੇਗੀ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਪੱਤਰਕਾਰਾਂ ਦੇ ਨਾਲ ਗੱਲਬਾਤ ਕੀਤੀ। ਰਾਤ ਨੂੰ ਮੈਂ ਸੁਣ ਰਿਹਾ ਸੀ ਉਹਨਾਂ ਦਾ ਭਾਸ਼ਣ ਪੂਰੇ ਇੱਕ ਦਸ ਇੱਕ ਪੰਦਰਾਂ ਮਿੰਟ ਤੇ, ਔਰ ਭਗਵੰਤ ਮਾਨ ਨੇ ਵੀ ਕਿਹਾ ਕਿ ਹੁਣ ਫੈਸਲਾ ਕਿਸਾਨਾਂ ਦੇ ਹੱਥ ਹੈ। ਸ਼ੁਰੂਆਤੀ ਤੌਰ ਤੇ ਭਗਵੰਤ ਮਾਨ ਨੂੰ ਵੀ ਮੈਂ ਸੁਣ ਰਿਹਾ ਸੀ ਕਿ ਅਗਰ ਉਹ ਕਹਿੰਦੇ ਨੇ ਅਸੀਂ ਤਾਂ ਪਹਿਲਾਂ ਵੀ ਕੇਂਦਰ ਨੂੰ ਕਹਿ ਰਹੇ ਸੀ ਕਿ ਸਾਡੇ ਮੋਜ਼ੰਬੀਕ ਵਰਗੀਆਂ ਕੰਟਰੀਜ਼ ਤੋਂ, ਮੁਲਕਾਂ ਤੋਂ ਭਾਰਤ ਸਰਕਾਰ ਦਾਲਾਂ ਮੰਗਾਉਂਦੀ ਹੈ, ਉਹ ਪੰਜਾਬ ਦੀ ਜ਼ਿੰਮੇਵਾਰੀ ਲਾਵੇ, ਪੰਜਾਬ ਦੇ ਕਿਸਾਨਾਂ ਨੂੰ ਐਮਐਸਪੀ ਦੇਵੇ। ਸੋ ਮੈਨੂੰ ਲੱਗਦਾ ਹੈ ਭਗਵੰਤ ਮਾਨ ਉਹਨਾਂ ਦਾ ਵੀ ਇਸ meeting 'ਚ ਹਾਂ ਪੱਖੀ ਹੁੰਗਾਰਾ ਰਿਹਾ ਕਿਸਾਨਾਂ ਦੇ ਨਾਲ ਨਾਲ। ਸੋ ਵੇਖਦੇ ਹਾਂ ਹੁਣ ਅੱਜ ਕਿਸਾਨਾਂ ਦਾ ਕੀ ਇਹਦੇ ਤੇ ਰਿਐਕਸ਼ਨ ਆਉਂਦਾ ਹੈ ਔਰ ਵੱਖ-ਵੱਖ ਜਿਹੜੇ ਐਗਰੀਕਲਚਰਲ ਐਕਸਪਰਟ ਨੇ। ਅੱਜ ਉਹਨਾਂ ਦੇ ਨਾਲ ਵੀ ਮੈਂ ਗੱਲ ਕਰੂੰਗਾ ਹਰਜੋਤ ਜੀ, ਤਾਂ ਕਿ ਸ਼ਾਮ ਨੂੰ ਹੋਰ ਵਿਸਥਾਰ ਚ ਅਸੀਂ ਦੱਸ ਸਕੀਏ ਕਿ ਦਾਲਾਂ ਨਾਲ ਪੰਜਾਬ ਦੇ ਕਿਸਾਨਾਂ ਦਾ ਫਾਇਦਾ ਹੋਊਗਾ, ਕਿ ਕਣਕ ਝੋਨਾ ਛੱਡ ਕੇ ਅਗਰ ਉਹ ਦਾਲਾਂ ਵਾਲੇ ਪਾਸੇ ਆਉਂਦੇ ਨੇ ਤੇ ਉਹਨਾਂ ਦੀ ਆਰਥਿਕਤਾ ਨੂੰ ਹੁਲਾਰਾ ਮਿਲੂਗਾ। ਕਪਾਹ ਅਗਰ ਉਹ ਜ਼ਿਆਦਾ ਬੀਜਦੇ ਨੇ, ਪੂਰੀ ਖਰੀਦੀ ਜਾਂਦੀ ਹੈ, ਕੀ ਉਹਦੇ ਨਾਲ ਆਰਥਿਕਤਾ ਨੂੰ ਹੁਲਾਰਾ ਮਿਲੇਗਾ? ਸੋ ਅੱਜ ਸ਼ਾਮ ਨੂੰ ਉਹਦੇ ਤੇ ਵੀ ਮੈਂ ਰਿਪੋਰਟ ਜ਼ਰੂਰ ਲੈ ਕੇ ਆਉਂਗਾ। ਤੇ ਉਧਰ ਇੱਕ ਹੋਰ ਦੂਸਰੀ ਵੱਡੀ ਖਬਰ ਹੈ, ਉਹਦੇ ਉੱਪਰ ਵੀ ਗੱਲ ਕਰਨੀ ਬਹੁਤ ਜ਼ਿਆਦਾ ਜ਼ਰੂਰੀ ਹੈ। navjot Singh sidhu ਦੀ ਵੀ ਇੱਕ ਬਹੁਤ ਵੱਡੀ ਖਬਰ ਹੈ। navjot Singh sidhu ਦੀ ਖਬਰ ਤੋਂ ਪਹਿਲਾਂ ਮੈਂ ਇੱਕ ਹੋਰ ਖਬਰ ਲੈ ਲਵਾਂ। ਇਹ ਖਬਰ ਹੈ ਕਿ ਚੰਡੀਗੜ੍ਹ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੇ ਵੱਡਾ ਝਟਕਾ ਦਿੱਤਾ ਹੈ congress ਨੂੰ ਔਰ aam aadmi ਪਾਰਟੀ ਨੂੰ। ਸੋ ਤਿੰਨ ਕੌਂਸਲਰ ਜਿਹੜੇ aam aadmi ਪਾਰਟੀ ਦੇ ਸੀ, ਬੀਬੀ ਪੂਨਮ ਦੇਵੀ ਜੀ ਜਿਹੜੇ ਸੋਲਾਂ ਨੰਬਰ ਵਾਰਡ ਦੇ ਕੌਂਸਲਰ ਸੀ, ਔਰ ਨੇਹਾ ਜੀ ਮੁਸਾਫਿਰ, ਨੇਹਾ ਮੁਸਾਫਿਰ ਉੱਨੀ ਨੰਬਰ ਵਾਰਡ ਤੋਂ, ਔਰ ਗੁਰਚਰਨ ਸਿੰਘ ਕਾਲਾ ਵੀਹ ਨੰਬਰ ਵਾਰਡ ਤੋਂ। ਇਹ ਤਿੰਨ aam aadmi ਪਾਰਟੀ ਦੇ ਕੌਂਸਲਰ ਕੱਲ ਭਾਰਤੀ ਜਨਤਾ ਪਾਰਟੀ 'ਚ ਸ਼ਾਮਲ ਹੋ ਗਏ। ਭਾਰਤੀ ਜਨਤਾ ਪਾਰਟੀ ਦੇ ਚੰਡੀਗੜ੍ਹ ਦੇ ਸੀਨੀਅਰ ਆਗੂ ਨੇ ਅਰੁਣ ਸੂਦ, ਉਹਨਾਂ ਨੇ ਇਹ ਜਾਣਕਾਰੀ ਸਾਂਝੀ ਕੀਤੀ ਹੈ ਮੀਡੀਆ ਦੇ ਵਿੱਚ ਵੀ ਕਿ ਵਿਨੋਦ ਤਾਪੜੇ ਜੀ ਜਿਹੜੇ ਪ੍ਰਭਾਰੀ ਨੇ, ਉਹਨਾਂ ਨੇ ਇਹਨਾਂ ਸਾਰੇ ਤਿੰਨ ਕੌਂਸਲਰਾਂ ਨੂੰ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਲ ਕਰਾਇਆ। ਹੁਣ ਤੇਰਾਂ ਕੌਂਸਲਰ aam aadmi ਪਾਰਟੀ ਦੇ ਚੰਡੀਗੜ੍ਹ ਵਿੱਚ ਸੀ, ਸੱਤ congress ਦੇ, india ਗੱਠਜੋੜ ਦੇ ਵੀਹ ਕੌਂਸਲਰ ਸੀ। ਇਹਨਾਂ ਤਿੰਨ ਕੌਂਸਲਰਾਂ ਦੇ aam aadmi ਪਾਰਟੀ ਛੱਡਣ ਨਾਲ aam aadmi ਪਾਰਟੀ ਨੂੰ ਵੱਡਾ ਝਟਕਾ ਲੱਗਿਆ। ਭਾਰਤੀ ਜਨਤਾ ਪਾਰਟੀ ਦੇ ਚੌਦਾਂ ਕੌਂਸਲਰ ਸੀ, ਸੋ ਤਿੰਨ aam aadmi ਪਾਰਟੀ ਵਾਲੇ ਜਿਹੜੇ ਭਾਜਪਾ ਚ ਆ ਗਏ ਤੇ ਭਾਜਪਾ ਦੇ ਹੋ ਗਏ ਨੇ ਸਤਾਰਾਂ ਕੌਂਸਲਰ, ਔਰ ਸਤਾਰਾਂ ਕੌਂਸਲਰ ਭਾਜਪਾ ਦੇ ਹੋ ਗਏ ਔਰ ਇੱਕ ਮੈਂਬਰ ਪਾਰਲੀਮੈਂਟ ਦੀ ਵੋਟ ਹੁੰਦੀ ਹੈ। ਸੋ ਅਠਾਰਾਂ ਵੋਟਾਂ ਚੰਡੀਗੜ੍ਹ ਦੇ ਮੇਅਰ ਦੀ ਚੋਣ ਦੇ ਲਈ ਭਾਰਤੀ ਜਨਤਾ ਪਾਰਟੀ ਕੋਲੇ ਆ ਗਈਆਂ ਨੇ ਅਠਾਰਾਂ। ਸੋ ਬਹੁਮਤ ਲਈ ਅਠਾਰਾਂ ਹੀ ਚਾਹੀਦੀਆਂ ਸੀ, ਕਿਉਂਕਿ ਛੱਤੀ ਉੱਥੇ ਜਿਹੜੀਆਂ ਨੇ ਉਹ ਕੁੱਲ ਪੈਂਤੀ ਵੋਟਾਂ ਨੇ, ਇੱਕ ਛੱਤੀਵੀਂ ਜਿਹੜੀ ਉੱਥੋਂ ਦੇ ਐਮਪੀ ਦੀ ਵੋਟ ਹੁੰਦੀ ਹੈ। ਸੋ ਛੱਤੀ ਵੋਟਾਂ ਚੋਂ ਹੁਣ ਭਾਜਪਾ ਕੋਲੇ ਅਠਾਰਾਂ ਆ ਗਈਆਂ, ਔਰ ਅਗਰ ਅਗਰ ਅਕਾਲੀ ਦਲ ਵਾਲੇ ਨੇ ਵੀ bjp ਦਾ ਸਮਰਥਨ ਕਰ ਦਿੱਤਾ ਤੇ ਬੜੀ ਆਸਾਨੀ ਦੇ ਨਾਲ bjp ਆਪਣਾ ਮੇਅਰ ਬਣਾ ਸਕਦੀ ਹੈ। ਸੋ ਜਿਹੜੇ ਸੋਨਕਰ ਸਾਹਿਬ ਮੇਅਰ ਸੀ, ਉਹਨਾਂ ਨੇ ਅਸਤੀਫਾ ਦੇ ਦਿੱਤਾ ਕੱਲ। ਅੱਜ ਸੁਪਰੀਮ ਕੋਰਟ 'ਚ ਸੁਣਵਾਈ ਹੈ। ਅੱਜ ਸੁਪਰੀਮ ਕੋਰਟ ਵੀ ਕੋਈ ਵੱਡਾ ਫੈਸਲਾ ਕਰ ਸਕਦੀ ਸੀ, ਪਰ ਉਸ ਤੋਂ ਹੀ ਪਹਿਲਾਂ ਸੋਨਕਰ ਸਾਹਿਬ ਨੇ ਕੱਲ ਰਾਤ ਕੱਲ ਸ਼ਾਮ ਨੂੰ ਅਸਤੀਫਾ ਦੇ ਦਿੱਤਾ। aam aadmi ਪਾਰਟੀ ਟੁੱਟ ਗਈ, ਕੌਂਸਲਰਾਂ ਦੀ ਪਾਰਟੀ, ਤਿੰਨ ਵਿਧਾਇਕ ਤਿੰਨ ਕੌਂਸਲਰ ਉਹਨਾਂ ਦੇ ਚਲੇ ਗਏ bjp ਦੇ ਵਿੱਚ। ਅਸਲ 'ਚ ਕੌਂਸਲਰਾਂ ਤੇ ਦਲ ਬਦਲੂ ਕਾਨੂੰਨ ਲਾਗੂ ਨਹੀਂ ਹੁੰਦਾ, ਹੋਣਾ ਚਾਹੀਦਾ, ਕਿਉਂਕਿ ਲੋਕ ਜਦੋਂ ਜਿਸ ਪਾਰਟੀ ਨੂੰ ਵੋਟ ਪਾਉਂਦੇ ਨੇ ਤੇ ਫਿਰ ਇਹ ਕੌਂਸਲਰਾਂ ਦਾ ਫੈਸਲਾ ਨਹੀਂ ਹੋਣਾ ਚਾਹੀਦਾ ਜਦ ਤੱਕ ਉਹ ਦੋ ਤਿਹਾਈ ਨਹੀਂ ਹੁੰਦੇ।
ਸੋ ਅਗਰ ਦਲ ਬਦਲੂ ਕਾਨੂੰਨ ਕੌਂਸਲਰਾਂ ਤੇ ਵੀ ਲਾਗੂ ਹੁੰਦਾ ਹੈ ਤੇ ਫਿਰ ਦੋ ਤਿਹਾਈ ਤੋਂ ਘੱਟ ਉਹ ਦੂਸਰੀ ਪਾਰਟੀ 'ਚ ਜਾ ਨਹੀਂ ਸਕਦੇ। ਹੁਣ ਕੌਂਸਲਰ ਕਦੇ ਵੀ ਪਾਰਟੀ ਬਦਲ ਲੈਂਦੇ ਨੇ, ਭਾਵੇਂ ਇੱਕ ਕੌਂਸਲਰ ਕਿਸੇ ਪਾਰਟੀ 'ਚ ਚਲਿਆ ਜਾਵੇ। ਸੋ ਇਸ ਕਰਕੇ bjp ਨੇ ਵੱਡਾ ਪਲਟ, ਵੱਡਾ ਉੱਥੇ ਉਲਟ ਫੇਰ ਕਰ ਦਿੱਤਾ, ਮੇਅਰ ਤੋਂ ਅਸਤੀਫਾ ਦਵਾ ਦਿੱਤਾ। ਹੁਣ ਚੋਣ ਦੁਬਾਰਾ ਹੋਏਗੀ, ਸੁਪਰੀਮ ਕੋਰਟ ਅੱਜ ਕੀ ਫੈਸਲਾ ਦਿੰਦੀ ਹੈ ਉਹਦੇ ਤੇ ਨਜ਼ਰ ਰਹੇਗੀ, ਪਰ ਮੇਅਰ ਦੀ ਚੋਣ ਹੁਣ ਦੁਬਾਰਾ ਹੋਏਗੀ। ਔਰ ਵੀਹ ਜਿਹੜੀਆਂ ਕੌਂਸਲਰ ਸੀਗੇ india ਗਠਬੰਧਨ ਕੋਲੇ, ਆਪ ਤੇ congress ਕੋਲੇ ਤੇਰਾਂ ਆਪ ਦੇ, ਸੱਤ congress ਦੇ, ਕੁੱਲ ਵੀਹ ਸੀ। ਸੋ ਹੁਣ ਸਤਾਰਾਂ ਰਹਿ ਗਏ ਨੇ। ਔਰ ਉਧਰ ਭਾਰਤੀ ਜਨਤਾ ਪਾਰਟੀ ਕੋਲੇ ਪਹਿਲਾਂ ਚੌਦਾਂ ਸੀ, ਤਿੰਨ ਆਪ ਵਾਲੇ ਚਲੇ ਗਏ, ਆਪ ਆਮ ਭਾਰਤੀ ਜਨਤਾ ਪਾਰਟੀ ਕੋਲੇ ਵੀ ਸਤਾਰਾਂ ਹੋ ਗਏ ਨੇ, ਪਰ ਉਹਨਾਂ ਕੋਲੇ ਅਠਾਰਵੀਂ ਵੋਟ ਆ ਗਈ ਮੈਂਬਰ ਪਾਰਲੀਮੈਂਟ ਦੀ, ਔਰ ਇੱਕ ਵੋਟ ਅਕਾਲੀ ਦਲ ਦੀ ਉਹਨਾਂ ਨੂੰ ਵੀ ਜਾ ਸਕਦੀ ਹੈ ਜਿਹੜੀ ਪਹਿਲਾਂ ਪਤਾ ਲੱਗਿਆ ਚਲੀ ਗਈ ਸੀ। ਸੋ ਇਸ ਕਰਕੇ bjp ਦਾ ਹੁਣ ਇੱਕ ਵੱਡਾ ਉਲਟਫੇਰ ਕਰ ਦਿੱਤਾ। aam aadmi ਪਾਰਟੀ ਦੇ ਪ੍ਰਭਾਰੀ, ਮੈਂ ਸੁਣ ਰਿਹਾ ਸੀ ਉਹਨਾਂ ਨੂੰ ਇੱਕ ਟੈਲੀਵਿਜ਼ਨ ਚੈਨਲ ਦੇ ਉੱਪਰ, ਚੰਡੀਗੜ੍ਹ ਦੇ ਪ੍ਰਭਾਰੀ ਡਾਕਟਰ ਆਹਲੂਵਾਲੀਆ, ਉਹਨਾਂ ਨੇ ਭਾਰਤੀ ਜਨਤਾ ਪਾਰਟੀ ਤੇ ਗੰਭੀਰ ਇਲਜ਼ਾਮ ਇਲਜ਼ਾਮ ਲਾਏ ਨੇ ਔਰ ਕਈ ਹੋਰ ਆਪ ਲੀਡਰਾਂ ਨੇ ਵੀ ਭਾਰਤੀ ਜਨਤਾ ਪਾਰਟੀ ਤੇ ਗੰਭੀਰ ਇਲਜ਼ਾਮ ਲਾਏ ਨੇ। ਆਪ ਦੇ ਲੀਡਰ ਪਹਿਲਾਂ ਵੀ bjp ਤੇ ਗੰਭੀਰ ਇਲਜ਼ਾਮ ਲਾਉਂਦੇ ਨੇ, ਪਰ ਉਂਝ ਬੜੀ ਹੈਰਾਨੀ ਹੁੰਦੀ ਹੈ ਕਿ ਅਚਾਨਕ ਹੀ ਕੌਂਸਲਰ ਨੇ ਜਿਹੜੇ aam aadmi ਪਾਰਟੀ ਵੱਲ ਖੜੇ ਸੀ, ਜਿਹੜੇ bjp ਤੇ ਸਾਰੇ ਇਲਜ਼ਾਮ ਲਾ ਰਹੇ ਸੀ ਆਪ ਦੇ ਕੌਂਸਲਰ, ਅਚਾਨਕ ਹੀ ਤਿੰਨ bjp 'ਚ ਚਲੇ ਗਏ ਨੇ। ਮੈਂ ਉਹਨਾਂ ਦੀ ਗੱਲ ਸੁਣ ਰਿਹਾ ਸੀ, ਬੀਬੀ ਪੂਨਮ ਦੇਵੀ ਜੀ ਕਹਿ ਰਹੇ ਸੀ ਕਿ ਉਹਨਾਂ ਨੂੰ ਮੇਅਰ ਆਪ ਵੱਲੋਂ ਬਣਾਉਣ ਦਾ ਭਰੋਸਾ ਦਿੱਤਾ ਗਿਆ ਸੀ, ਮੇਅਰ ਦਾ ਕੈਂਡੀਡੇਟ ਨਹੀਂ ਬਣਾਇਆ ਗਿਆ। ਨੇਹਾ ਮੁਸਾਫਰ ਜੀ ਵੀ ਕਹਿ ਰਹੇ ਸੀ ਕਿ ਉਹਨਾਂ ਨੂੰ ਮੇਅਰ ਦਾ ਭਰੋਸਾ ਦਿੱਤਾ ਗਿਆ ਸੀ, ਨਹੀਂ ਬਣਾਇਆ ਗਿਆ। ਗੁਰਚਰਨ ਸਿੰਘ ਕਾਲਾ ਜੀ ਕਹਿੰਦੇ ਅਸੀਂ ਗੁੰਮਰਾਹ ਹੋ ਗਏ ਸੀ, ਮੈਂ ਤਾਂ ਪਹਿਲਾਂ ਹੀ bjp ਚ ਆ, ਮੈਂ ਤਾਂ ਕਿਤੇ ਗਿਆ ਹੀ ਨਹੀਂ, ਮੈਂ ਅਸੀਂ ਗੁੰਮਰਾਹ ਹੋ ਗਏ ਸੀ। ਸੋ ਇਸ ਤਰ੍ਹਾਂ ਦੀਆਂ ਜਿਹੜੇ ਤਰਕ ਨੇ ਉਹਨਾਂ ਨੇ ਆਪਣੇ ਦਿੱਤੇ ਨੇ, ਕਿਉਂਕਿ ਉਹਨਾਂ ਨੇ ਪਾਰਟੀ ਬਦਲ ਲਈ ਹੈ। ਔਰ ਤਿੰਨੇ ਲੀਡਰ ਨਰਿੰਦਰ modi ਜੀ ਦੀ ਕਾਰਗੁਜ਼ਾਰੀ ਤੋਂ ਪ੍ਰਭਾਵਿਤ ਹੋਏ ਨੇ, ਤਿੰਨੇ ਕੌਂਸਲਰ। ਉਹਨਾਂ ਦਾ ਕਹਿਣਾ ਹੈ ਕਿ ਅਸੀਂ ਨਰਿੰਦਰ modi ਜੀ ਦੀਆਂ ਜਿਹੜੀਆਂ ਸਮਾਜ ਲਈ, ਦਲਿਤ ਭਾਈਚਾਰੇ ਲਈ ਜਿਹੜੀ ਉਹਨਾਂ ਦੀ ਦੇਣ ਹੈ, ਅਸੀਂ ਉਹਦੇ ਤੋਂ ਪ੍ਰਭਾਵਿਤ ਹੋ ਕੇ bjp 'ਚ ਸ਼ਾਮਲ ਹੋਏ ਹਾਂ। ਸੋ ਵੱਡਾ ਝਟਕਾ aam aadmi ਪਾਰਟੀ ਨੂੰ ਚੰਡੀਗੜ੍ਹ ਦੇ ਵਿੱਚ ਲੱਗਿਆ। ਸੋ ਹੁਣ ਮੇਅਰ bjp ਦਾ ਬਣਨਾ ਉੱਥੇ ਲਗਭਗ ਤੈਅ ਹੋ ਗਿਆ, ਅਗਰ ਕੋਈ ਵੋਟ ਵੋਟ ਗਲਤ ਨਾ ਹੋਈ ਜਿਵੇਂ ਪਿਛਲੀ ਵਾਰੀ ਹੋ ਗਈਆਂ ਸੀ। ਔਰ ਅਖੀਰ 'ਚ ਮੈਂ navjot Singh sidhu ਹੋਣਾ ਦੀ ਗੱਲ ਕਰੂੰਗਾ। navjot Singh sidhu ਹੋਣਾ ਬਾਰੇ ਕਈ ਤਰ੍ਹਾਂ ਦੀਆਂ ਅਫਵਾਹਾਂ ਕਈ ਦਿਨਾਂ ਤੋਂ ਕਈ ਕੌਮੀ ਚੈਨਲਾਂ ਤੇ ਵੀ ਚੱਲ ਰਹੀਆਂ ਸੀ ਔਰ ਸੋਸ਼ਲ ਮੀਡੀਆ ਤੇ ਵੀ ਕਿ navjot Singh sidhu bjp 'ਚ ਸ਼ਾਮਲ ਹੋ ਜਾਣਗੇ, ਕਿਸੇ ਵੇਲੇ ਵੀ ਸ਼ਾਮਲ ਹੋ ਸਕਦੇ ਨੇ, ਜਲਦ ਸ਼ਾਮਲ ਹੋ ਸਕਦੇ ਨੇ। ਗੋਦੀ ਮੀਡੀਆ ਦੇ ਇੱਕ ਚੈਨਲ ਨੇ ਵੀ ਇਹ ਖਬਰ ਬੜੀ ਪ੍ਰਮੁੱਖਤਾ ਦੇ ਨਾਲ ਚਲਾਈ ਸੀ, ਪਰ navjot Singh sidhu ਨੇ ਕੱਲ੍ਹ ਜਿਹੜੀ ਪ੍ਰੈਸ ਕਾਨਫਰੰਸ ਕੀਤੀ, ਉਹਨਾਂ ਨੇ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਲ ਹੋਣ ਦੀਆਂ ਜਿੰਨੀਆਂ ਵੀ ਅਫਵਾਹਾਂ ਸੀ, ਉਹਨਾਂ ਅਫਵਾਹਾਂ ਦੀ ਵੀ ਹਵਾ ਕੱਢਤੀ। ਸੋ navjot Singh sidhu ਉਹਨਾਂ ਨੇ ਕੱਲ੍ਹ ਇੱਕ ਪ੍ਰੈਸ ਕਾਨਫਰੰਸ ਕੀਤੀ। ਹਮੇਸ਼ਾ ਦੀ ਤਰ੍ਹਾਂ ਕਿਸਾਨਾਂ ਦੇ ਸਮਰਥਨ 'ਚ navjot Singh sidhu ਦੀ ਪ੍ਰੈਸ ਕਾਨਫਰੰਸ ਸੀ ਔਰ ਉਹਨਾਂ ਨੇ ਇਸ਼ਾਰਿਆਂ ਇਸ਼ਾਰਿਆਂ 'ਚ ਸਮੇਂ-ਸਮੇਂ ਦੀਆਂ ਕੇਂਦਰ ਸਰਕਾਰਾਂ ਔਰ ਖਾਸ ਤੌਰ ਤੇ ਭਾਰਤੀ ਜਨਤਾ ਪਾਰਟੀ ਦੀ ਕੇਂਦਰ ਸਰਕਾਰ ਤੇ ਵੀ ਨੀਤੀਗਤ ਤੰਜ ਕਸੇ ਔਰ ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਕਿ ਕਿਸਾਨਾਂ ਦੀ ਆਮਦਨ ਦੁੱਗਣੀਆਂ ਕਰਨ ਦੀਆਂ ਗੱਲਾਂ ਕੀਤੀਆਂ ਜਾਂਦੀਆਂ ਨੇ, ਹਕੀਕਤ ਇਹ ਹੈ ਕਿ ਕਿਸਾਨ ਕਰਜ਼ੇ 'ਚ ਡੁੱਬਿਆ ਪਿਆ ਹੈ। ਔਰ ਕੇਂਦਰ ਔਰ ਸੂਬਾ ਸਰਕਾਰਾਂ ਨੂੰ ਵੀ ਉਹਨਾਂ ਨੇ ਤੰਜ ਕਸੇ, ਸੂਬਾ ਸਰਕਾਰਾਂ ਦੀਆਂ ਨੀਤੀਆਂ ਤੇ ਵੀ, ਕਿ ਸੂਬਾ ਸਰਕਾਰਾਂ ਅਗਰ ਮਾਫੀਆ ਕੰਟਰੋਲ ਕਰ ਲੈਣ ਤੇ ਉਹ ਸਾਰਾ ਪੈਸਾ ਕੇਂਦਰੀ ਸਕੀਮਾਂ 'ਚ ਲਾ ਲੈਣ ਤੇ ਕਿਸਾਨਾਂ ਲਈ ਵੀ ਔਰ ਸੂਬੇ ਲਈ ਵੀ ਸਰਕਾਰਾਂ ਬਹੁਤ ਕੁਝ ਕਰ ਸਕਦੀਆਂ ਨੇ ਸੂਬੇ ਦੀਆਂ। ਸੋ ਉਹਨਾਂ ਨੇ ਕੇਂਦਰ ਸਰਕਾਰ ਤੇ ਵੀ ਤਿੱਖਾ ਸਿਆਸੀ ਹਮਲਾ ਕੀਤਾ ਔਰ ਕਿਸਾਨਾਂ ਦੇ ਹੱਕ 'ਚ ਡਟ ਕੇ ਉਹਨਾਂ ਨੇ ਅੰਕੜਿਆਂ ਦੇ ਨਾਲ ਗੱਲ ਕੀਤੀ ਕਿ ਕਿਉਂ ਪੰਜਾਬ ਦਾ ਕਿਸਾਨ ਕਰਜ਼ਈ ਹੈ, ਕਿਉਂ ਬਰਬਾਦ ਹੋ ਰਿਹਾ ਹੈ ਔਰ ਕਿਵੇਂ ਪਾਕਿਸਤਾਨ ਦੇ ਨਾਲ ਸਰਹੱਦ ਖੋਲ੍ਹ ਕੇ ਪੰਜਾਬ ਦੇ ਕਿਸਾਨ ਦੇ ਵਪਾਰ ਨੂੰ ਤਕੜਾ ਕੀਤਾ ਜਾ ਸਕਦਾ ਹੈ, ਜਿਹਦੇ ਨਾਲ ਕਿਸਾਨ ਦੀ ਆਮਦਨ ਵੀ ਵੱਡੀ ਹੋਏਗੀ। ਸੋ navjot Singh sidhu ਨੇ ਕਈ ਅਹਿਮ ਤੱਥ ਪੇਸ਼ ਕੀਤੇ ਆਪਣੀ ਇਸ ਪ੍ਰੈਸ ਕਾਨਫਰੰਸ ਦੇ ਦੌਰਾਨ ਔਰ ਉਹਨਾਂ ਦੀ ਇਸ ਪ੍ਰੈਸ ਕਾਨਫਰੰਸ ਤੋਂ ਸਿੱਧੇ ਤੌਰ ਤੇ ਕਿਸਾਨ ਅੰਦੋਲਨ ਨੂੰ ਵੀ ਉਹਨਾਂ ਦਾ ਜਿਹੜਾ ਸਮਰਥਨ ਹੈ ਉਹਦਾ ਉਹਦਾ ਸਾਫ਼ ਅਹਿਸਾਸ ਹੋਇਆ ਹੋਵੇਗਾ। ਲਗਾਤਾਰ ਪਹਿਲੇ ਦਿਨ ਤੋਂ ਹੀ navjot Singh sidhu ਕਿਸਾਨ ਅੰਦੋਲਨ ਦੀ ਵਕਾਲਤ ਕਰ ਰਹੇ ਨੇ ਔਰ ਕਿਸਾਨਾਂ ਦੇ ਉੱਪਰ ਜਿਸ ਤਰ੍ਹਾਂ ਦੀ ਤਸ਼ੱਦਦ ਨੇ ਉਹਦਾ ਲਗਾਤਾਰ ਉਹ ਵਿਰੋਧ ਕਰ ਰਹੇ ਨੇ ਔਰ ਆਉਂਦੇ ਦਿਨਾਂ ਦੇ ਵਿੱਚ ਵੀ navjot Singh sidhu ਕਿਸਾਨਾਂ ਦੇ ਹੱਕ 'ਚ ਆਪਣੀ ਆਵਾਜ਼ ਬੁਲੰਦ ਕਰਦੇ ਰਹਿਣਗੇ। ਉਂਝ navjot Singh sidhu ਉਹਨਾਂ ਦੇ ਪੰਜਾਬ ਮਾਡਲ ਦੇ ਵਿੱਚ ਪੰਜਾਬ ਦੀ ਕਿਸਾਨੀ ਦੇ ਭਲੇ ਲਈ ਬਹੁਤ ਸਾਰੇ ਬਹੁਤ ਸਾਰੀਆਂ ਯੋਜਨਾਵਾਂ ਨੇ। ਉਹ ਚਾਹੁੰਦੇ ਨੇ ਕਿ ਪੰਜਾਬ ਦੇ ਕੁਝ ਪਿੰਡਾਂ ਨੂੰ ਸਾਂਝੇ ਤੌਰ ਤੇ ਪਿੰਡਾਂ ਦੇ ਵਿੱਚ ਕੋਲਡ ਸਟੋਰੇਜ ਬਣਾਏ ਜਾਣ, ਪੰਜਾਬ ਦੀ ਕਿਸਾਨੀ ਨੂੰ ਬਚਾਉਣ ਦੇ ਲਈ ਮਾਫੀਆ ਰਾਜ ਖਤਮ ਕਰਕੇ ਪੈਸਾ ਕਿਸਾਨੀ 'ਚ ਪਾਇਆ ਜਾਵੇ, ਕਿਸਾਨਾਂ ਨੂੰ ਮਾਰਕੀਟ ਉਪਲਬਧ ਕਰਾ ਕੇ ਦਿੱਤੀ ਜਾਵੇ, ਕੋਲਡ ਸਟੋਰੇਜ ਉਪਲਬਧ ਕਰਾ ਕੇ ਦਿੱਤੇ ਜਾਣ ਔਰ ਕਿਵੇਂ ਪੰਜਾਬ ਦੇ ਉਤਪਾਦਨ ਨੂੰ ਦੂਜੇ ਸੂਬਿਆਂ 'ਚ ਭੇਜ ਕੇ ਪੰਜਾਬ ਦੇ ਕਿਸਾਨ ਨੂੰ ਤਕੜਾ ਕੀਤਾ ਜਾਵੇ। ਸਾਰੀਆਂ ਯੋਜਨਾਵਾਂ ਉਹ ਲਗਾਤਾਰ ਉਹਨਾਂ ਦੇ ਉੱਤੇ ਸੁਝਾਅ ਵੀ ਪੇਸ਼ ਕਰਦੇ ਰਹਿੰਦੇ ਨੇ ਔਰ ਕਿਵੇਂ ਪਾਕਿਸਤਾਨ ਦੇ ਨਾਲ ਬਾਰਡਰ ਖੋਲ੍ਹਣ ਤੇ ਪੰਜਾਬ ਦੀ ਕਿਸਾਨੀ ਤਕੜੀ ਹੋ ਸਕਦੀ ਹੈ, ਸਿਰਫ ਪੰਜਾਬ ਨਹੀਂ ਪੂਰੇ ਮੁਲਕ ਦੀ, ਪੰਜਾਬ, ਹਰਿਆਣਾ, ਹਿਮਾਚਲ, ਜੰਮੂ ਕਸ਼ਮੀਰ, ਇਹ ਸਾਰੇ ਸਾਡੇ ਸੂਬਿਆਂ ਦੀ ਕਿਸਾਨੀ, ਬਿਹਾਰ, ਗੁਜਰਾਤ ਦੀ ਵੀ ਔਰ ਮੱਧ ਪ੍ਰਦੇਸ਼ ਦੀ ਵੀ। ਸੋ ਬਹੁਤ ਸਾਰੇ ਉਤਪਾਦਨ ਨੇ ਜਿਹੜੇ ਪੰਜਾਬ ਜ਼ਰੀਏ ਸੜਕ ਮਾਰਗ ਤੋਂ ਪਾਕਿਸਤਾਨ ਔਰ ਦੂਸਰੇ ਏਸ਼ੀਆਈ ਮੁਲਕਾਂ ਨੂੰ ਭੇਜੇ ਜਾ ਸਕਦੇ ਨੇ। ਸੋ navjot Singh sidhu ਲਗਾਤਾਰ ਇਹਦੀ ਵਕਾਲਤ ਕਰਦੇ ਦਿਖੇ ਔਰ ਆਉਂਦੇ ਦਿਨਾਂ ਦੇ ਵਿੱਚ ਵੀ navjot Singh sidhu, ਉਹਨਾਂ ਦਾ ਦਾਅਵਾ ਸੀ ਕਿ ਮੈਂ ਇਸੇ ਤਰ੍ਹਾਂ ਕਿਸਾਨਾਂ ਦੇ ਹੱਕ 'ਚ ਡਟਿਆ ਰਹੂੰਗਾ।
ਬਹੁਤ ਬਹੁਤ ਧੰਨਵਾਦ dalla ਜੀ ਤੁਹਾਡਾ ਕਿ ਤੁਸੀਂ ਇਹਨਾਂ ਸਾਰੀਆਂ ਖਬਰਾਂ ਦੇ ਉੱਪਰ ਪੂਰੀ ਜਾਣਕਾਰੀ, ਤੁਹਾਡਾ ਐਨਾਲਿਸਿਸ ਦਰਸ਼ਕਾਂ ਦੇ ਨਾਲ ਸਾਂਝਾ ਕੀਤਾ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਪ੍ਰੋਗਰਾਮ ਦੇ ਨਾਲ ਜੁੜੇ ਰਹਿਣ ਦੇ ਲਈ। ਇਸੇ ਦੇ ਨਾਲ ਮੈਨੂੰ ਯਾਨੀ ਕਿ ਹਰਜੋਤ kaur ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ।